ਇੱਕ ਅੱਜ ਕੱਲ੍ਹ ਨਾ ਹਰ ਦੂਜੇ ਬੰਦੇ ਨੂੰ ਐਸਿਡ ਦੀ ਪ੍ਰੋਬਲਮ ਆ, ਤੇ ਉਹਦੇ ਵਿੱਚ ਅਸੀਂ ਇਹ ਵੀ ਸੁਣ ਰਹੇ ਹਾਂ ਕਿ ਇਹਦਾ ਕੋਈ ਪੱਕਾ ਇਲਾਜ ਨਹੀਂ ਆ, ਬਸ ਤੁਸੀਂ ਆਪਣਾ ਖਾਣਾ ਪੀਣਾ ਉਵੇਂ ਦਾ ਕਰੋ, ਹਨਾ?
ਜੀ। ਹਾਂਜੀ।
ਇੱਕ ਤਾਂ ਚਲੋ ਜਿਵੇਂ ਆਪਾਂ ਬਹੁਤ ਸਾਰੀਆਂ ਚੀਜ਼ਾਂ ਨੇ ਪੈਸਟੀਸਾਈਡ ਵਾਲੀਆਂ ਜਾਂ ਪੈਕਡ ਫੂਡ ਖਾ ਰਹੇ, ਇੱਕ ਪਾਸਾ ਇਹ ਵੀ ਆ, ਪਰ ਇਹਦੇ ਤੋਂ ਇਲਾਵਾ ਜੇ ਅਸੀਂ ਐਸਿਡ ਨੂੰ ਆਪਣੇ ਸਰੀਰ ਚੋਂ ਘਟਾਉਣਾ ਜਾਂ ਖਤਮ ਕਰਨਾ, ਤਾਂ ਉਹਦੇ ਲਈ ਡਾਈਟ ਕੀ ਹੋਣੀ ਚਾਹੀਦੀ ਹੈ?
ਹੂੰ ਹੂੰ ਐਸਿਡ ਦੀ ਜੇ ਮੈਂ ਗੱਲ ਕਰਾਂ, ਇਹਦਾ ਟੋਟਲੀ ਡਾਈਟ ਜਾਂ ਲਾਈਫਸਟਾਈਲ ਚੇਂਜਸ ਨਾਲ ਡੈਫੀਨਿਟਲੀ ਇਲਾਜ ਹੈਗਾ, ਠੀਕ ਹੈ।
ਹੂੰ
ਲੋਕੀ ਨਾ ਐਂਟਾਸਿਡਸ ਜਿਹੜੇ ਕਹਿੰਦੇ ਆ ਕਿ ਆਪਣਾ ਐਸਿਡਿਟੀ ਘਟਾਉਣ ਦੇ ਲਈ ਇਹ ਗੋਲੀਆਂ ਖਾਣੀਆਂ ਸਟਾਰਟ ਕਰ ਦਿੰਦੇ ਕਿ ਐਸਿਡ ਦੀ ਗੋਲੀ ਲੱਗੀ ਹੋਈ ਹੈ ਜੀ ਸਾਨੂੰ, ਅਸੀਂ ਤਾਂ ਸਵੇਰੇ ਖਾਣੇ, ਸਾਡੇ ਡਾਕਟਰ ਨੇ ਲਗਾ ਦਿੱਤੀ, ਖਾਲੀ ਪੇਟ ਆਪਾਂ ਉਹ ਖਾਣੀ ਸਟਾਰਟ ਕਰ ਦਿੰਦੇ ਆ।
ਹੂੰ ਖਾਲੀ ਪੇਟ ਤਾਂ ਹਾਂ।
ਜਿਹੜੇ ਐਂਟਾਸਿਡਸ ਹੁੰਦੇ ਨੇ, ਉਹ ਐਸਿਡਿਟੀ ਨੂੰ ਹੋਰ welcome ਕਰਦੇ ਆ, ਕਿਉਂਕਿ ਐਂਟਾਸਿਡ ਦਾ ਕੀ ਰੋਲ ਹੁੰਦਾ ਹੈ?
ਅੱਛਾ।
ਐਂਟਾਸਿਡ ਕਰਦੇ ਆ ਸਾਡੀ ਸਟਮਕ ਨੂੰ ਐਲਕਲਾਈਨ ਕਰਨਾ।
ਹੂੰ
ਸਾਡੇ ਸਟਮਕ ਦੇ ਵਿੱਚ ਹੁੰਦਾ ਹਾਈਡਰੋਕਲੋਰਿਕ ਐਸਿਡ, ਜਿਹੜਾ ਕਿ ਇੱਕ ਤੋਂ ਸੱਤ ਤੱਕ ਹੋਣਾ ਚਾਹੀਦਾ ਹੈ, ਠੀਕ ਹੈ।
ਹੂੰ
ਪਰ ਜਦੋਂ ਆਪਾਂ ਐਂਟਾਸਿਡਸ ਖਾਂਦੇ ਆ ਤਾਂ ਐਂਟਾਸਿਡ ਨਾਲ ਆਪਾਂ ਬੋਡੀ ਨੂੰ ਐਲਕਲਾਈਨ ਕਰਤਾ, ਜਦ ਕਿ ਸਾਡਾ ਸਟਮਕ ਐਸਿਡਿਕ ਹੋਣਾ ਜ਼ਰੂਰੀ ਹੈ।
ਅੱਛਾ। ਹੂੰ
ਹਾਈਡਰੋਕਲੋਰਿਕ ਐਸਿਡ ਮਤਲਬ ਐਸਿਡ ਹੋਣਾ ਜ਼ਰੂਰੀ ਹੈ ਤਾਂ ਕਿ ਜਿੰਨੇ ਵੀ ਬੈਕਟੀਰੀਆ ਅੰਦਰ ਐਂਟਰ ਕਰਨ, ਉਹ ਕਿਲ ਹੋ ਜਾਣ ਤੇ ਸਾਡੀ ਬਾਡੀ ਜਿਹੜੀ ਹੈ ਉਹ ਗੁੱਡ ਬੈਕਟੀਰੀਆ ਨੂੰ ਬਣਾਏ ਤੇ ਬੈਡ ਬੈਕਟੀਰੀਆ ਬਾਹਰ ਨਿਕਲ ਜਾਏ।
ਹੂੰ ਹੂੰ ਹੂੰ
ਤੇ ਜਦੋਂ ਆਪਾਂ ਐਂਟਾਸਿਡ ਹੀ ਖਾ ਲਿਆ ਤਾਂ ਫਿਰ ਕੀ ਹੋਇਆ ਕਿ ਆਪਾਂ ਬਾਡੀ ਨੂੰ ਐਲਕਲਾਈਨ ਕਰਤਾ, ਸਟਮਕ ਨੂੰ ਐਲਕਲਾਈਨ ਕਰਤਾ ਤੇ ਬੈਡ ਬੈਕਟੀਰੀਆ ਤਾਂ ਮਰਿਆ ਹੀ ਨਹੀਂ, ਤੁਸੀਂ ਤਾਂ ਫਿਰ ਐਸਿਡਿਟੀ ਲਈ welcome ਕਰਤਾ ਉਸ ਚੀਜ਼ ਨੂੰ।
ਹੂੰ ਬਿਲਕੁਲ।
ਤਾਂ ਮਤਲਬ ਇੱਕ ਵਿਸ਼ੀਅਸ ਸਾਈਕਲ 'ਚ ਫਸ ਗਏ ਤੁਸੀਂ।
ਹੂੰ
ਤੁਸੀਂ ਐਂਟਾਸਿਡ ਖਾਧੀ ਤੇ ਫਿਰ ਬੈਡ ਬੈਕਟੀਰੀਆ ਕਿਲ ਨਹੀਂ ਹੋਇਆ, ਫਿਰ ਐਸਿਡਿਟੀ ਤੁਸੀਂ ਵਧਾ ਲਈ, ਠੀਕ ਹੈ। ਤੇ ਇਹ ਬੰਦਾ ਇਸ ਤਰੀਕੇ ਨਾਲ ਦਵਾਈਆਂ ਤੋਂ ਦਵਾਈਆਂ ਵੱਧਦੇ ਵੱਧਦੇ ਕਿੱਥੇ ਪਹੁੰਚ ਜਾਂਦਾ।
ਬਿਲਕੁਲ।
ਤੇ ਐਸਿਡਿਟੀ ਦੀ ਗੋਲੀ ਖਾ ਖਾ ਕੇ ਸਾਡੇ ਸਟਮਕ ਦੀ ਜਿਹੜੀ ਲਾਈਨ ਹੁੰਦੀ ਹੈ, ਇੰਨੀ ਥਿਨ ਹੋ ਜਾਂਦੀ ਕਿ ਕਈ ਵਾਰੀ ਲੀਕੀ ਗੱਟ ਆਪਾਂ ਉਹਨੂੰ ਕਹਿੰਦੇ ਆ ਕਿ ਲੀਕੀ ਗੱਟ ਦੇ ਨਾਲ ਤੁਹਾਡਾ ਛੋਟੇ ਛੋਟੇ ਬੈਕ ਜਿਹੜੇ ਪਾਰਟੀਕਲਸ ਹੁੰਦੇ ਆ ਖਾਣ ਦੇ, ਉਹ ਤੁਹਾਡੇ ਬਲੱਡ ਵਿੱਚ ਆਣੇ ਸਟਾਰਟ ਹੋ ਜਾਂਦੇ ਆ ਤੇ ਜੋ ਕਿ ਆਟੋ ਇਮਿਊਨ ਡਿਸਆਰਡਰ ਕ੍ਰੀਏਟ ਕਰ ਦਿੰਦੇ ਆ। ਮਤਲਬ ਤੁਹਾਡੀ ਖੁਦ ਦਾ ਇਮਿਊਨ ਸਿਸਟਮ ਇੰਨਾ ਵੀਕ ਹੋ ਜਾਂਦਾ ਹੈ ਕਿ ਉਹ ਤੁਹਾਡੇ ਜੁਆਇੰਟਸ ਤੇ ਅਟੈਕ ਕਰੇਗਾ, ਤੁਹਾਡੀ ਲਿਵਰ ਤੇ ਅਟੈਕ ਕਰੇਗਾ, ਜਿਹਨੂੰ ਆਪਾਂ ਕਹਿੰਦੇ ਆਰਥਰਾਈਟਸ ਕਰ ਦੇਗਾ ਜਾਂ ਤੁਹਾਨੂੰ ਲਿਵਰ ਇਸ਼ੂਸ ਕਰ ਦੇਗਾ।
ਹੂੰ ਹੂੰ ਹੂੰ
ਮਤਲਬ ਇੱਕ ਛੋਟੀ ਜਿਹੀ ਚੀਜ਼ ਹੁੰਦੀ ਹੈ, ਐਸਿਡਿਟੀ ਹੈ, ਤੇ ਉਹਨੇ ਕੀ ਵਧਾਤਾ ਕਿ ਉਹਨੇ ਆਰਥਰਾਈਟਸ ਤੱਕ ਵੀ ਕ੍ਰੀਏਟ ਕਰ ਦੇਣਾ।
ਬਿਲਕੁਲ। ਹੂੰ
ਮਤਲਬ ਤੁਸੀਂ ਉਸ ਟਾਈਮ ਕੇਅਰ ਕਰ ਲੈਂਦੇ ਤਾਂ ਹੁਣ ਤੱਕ ਇੰਨੀ ਵੱਡੀ ਪ੍ਰੋਬਲਮ ਹੁੰਦੀ ਹੀ ਨਾ। ਤੇ ਐਸਿਡਿਟੀ ਦਾ ਸਾਰਾ ਜਿਹੜਾ ਰੋਲ ਹੈਗਾ, ਉਹ ਹੈਗਾ ਤੁਹਾਡਾ ਲਾਈਫ ਸਟਾਈਲ, ਕਿ ਤੁਸੀਂ ਆਪਣੇ ਖਾਣ ਨੂੰ ਕਿੰਨੇ ਵਜੇ ਖਾ ਰਹੇ ਹੋ ਤੇ ਕਿੰਨੇ ਅਮਾਉਂਟ ਵਿੱਚ ਖਾ ਰਹੇ ਹੋ ਤੇ ਕੀ ਚੀਜ਼ ਖਾ ਰਹੇ ਹੋ।
ਬਿਲਕੁਲ। ਹੂੰ ਹੂੰ
ਜਦੋਂ ਤੁਸੀਂ ਟਾਈਮ ਗਲਤ ਖਾਧਾ, ਗਲਤ ਸਮੇਂ ਤੇ ਗਲਤ ਅਮਾਉਂਟ ਵਿੱਚ ਖਾਧਾ, ਜ਼ਿਆਦਾ ਘੱਟ ਖਾਧਾ ਜਾਂ ਘੱਟ ਖਾਧਾ ਤੇ ਗੈਪ ਜ਼ਿਆਦਾ ਰੱਖਿਆ, ਜ਼ਿਆਦਾ ਫ੍ਰੀਕੁਐਂਸੀ 'ਚ ਖਾ ਲਿਆ ਤੇ ਗਲਤ ਕੁਆਲਿਟੀ ਖਾਧੀ ਹੈ, ਉਹਦੇ ਕਰਕੇ ਤੁਹਾਨੂੰ ਐਸਿਡਿਟੀ ਹੁੰਦੀ ਹੈ।
ਹੂੰ ਹੂੰ
ਤਾਂ ਬਾਡੀ ਦੇ ਵਿੱਚ ਇੱਕ ਯੂਰਿਨ ਤੇ ਇੱਕ ਸਾਡਾ ਸਟਮਕ, ਇਹ ਦੋਨੋਂ ਐਸਿਡਿਕ ਹੋਣੇ ਚਾਹੀਦੇ ਹੈ।
ਬਿਲਕੁਲ।
ਬਾਕੀ ਪੂਰੀ ਬਾਡੀ ਸਾਡੀ ਐਲਕਲਾਈਨ ਹੋਣੀ ਚਾਹੀਦੀ ਹੈ।
ਓਕੇ। ਹੂੰ
ਇਸ ਲਈ ਖਾਣ ਪੀਣ ਦੇ ਵਿੱਚ ਇਹ ਧਿਆਨ ਰੱਖਣਾ ਹੈ ਕਿ ਤੁਹਾਡੀ ਬਾਡੀ ਨੂੰ ਐਲਕਲਾਈਨ ਰਿਚ ਫੂਡ ਜਿਹੜਾ ਮਿਲੇ, ਉਹਦੇ ਵਿੱਚ ਸਾਨੂੰ ਸਵੇਰੇ ਫਰੂਟ ਹੋਣ ਜਾਂ ਇਨ ਬਿਟਵੀਨ ਸਾਡੀ ਸੌਫਟ ਡਾਈਟ ਦੇ ਫਾਰਮ ਦੇ ਵਿੱਚ ਵੈਜੀਟੇਬਲਸ ਕੁਝ ਇਨਟੇਕ ਹੋ ਜੇ ਸਾਡੀ, ਜਾਂ ਫਿਰ ਕੁਝ ਆਪਾਂ ਠੰਡੀਆਂ ਚੀਜ਼ਾਂ ਆਪਾਂ ਕਹਿੰਦੇ ਹਾਂ ਜਿਹਦੇ ਬੰਦੇ ਨੂੰ ਐਸਿਡਿਟੀ ਹੋਏ, ਜਿਵੇਂ ਕਿ ਸਬਜ਼ਾ ਤੇ ਗੋਂਦ ਕਤੀਰੇ ਦਾ ਪਾਣੀ ਆਪਾਂ ਪੀ ਲਿਆ, ਗੁਲਕੰਦ ਦਾ ਪਾਣੀ ਆਪਾਂ ਪੀ ਲਿਆ, ਸੌਂਫ ਦਾ ਪਾਣੀ ਪੀ ਲਿਆ, ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ ਆਪਾਂ ਛੋਟੀ ਇਲਾਇਚੀ ਦਾ ਪਾਣੀ ਪੀ ਲਿਆ।
ਹੂੰ ਹੂੰ
ਇਹ ਸਭ ਚੀਜ਼ਾਂ ਐਸਿਡਿਟੀ ਘਟਾਉਂਦੀਆਂ।
ਹੂੰ
ਲਾਈਫ ਸਟਾਈਲ ਦੇ ਵਿੱਚ ਤੁਸੀਂ ਮੂਵਮੈਂਟ ਠੀਕ ਰੱਖੋਗੇ, ਐਸਿਡਿਟੀ ਘੱਟ ਰਹੇਗੀ, ਨੀਂਦ ਠੀਕ ਰੱਖੋਗੇ, ਐਸਿਡਿਟੀ ਘੱਟ ਰਹੇਗੀ। ਜਿੰਨੀਆਂ ਛੋਟੀਆਂ ਛੋਟੀਆਂ ਚੀਜ਼ਾਂ ਡਿਸਟਰਬ ਕਰਾਂਗੇ, ਚਾਹੇ ਚਾਹੇ ਉਹ ਪਾਣੀ ਵੀ ਕਿਉਂ ਨਾ ਹੋਏ, ਪਾਣੀ ਘੱਟ ਪੀਓਗੇ ਤਾਂ ਵੀ ਤੁਹਾਨੂੰ ਐਸਿਡਿਟੀ ਹੋਏਗੀ।
ਹੂੰ।